ਧਮਾਕਿਆਂ ਦੇ ਨਾਲ ਇੱਕ ਵਾਰ ਫਿਰ ਤੋਂ ਬਠਿੰਡਾ ਦਾ ਪਿੰਡ ਜੀਦਾ ਦਹਿਲਿਆ ਹੈ। ਜੀ ਹਾਂ, ਬਠਿੰਡਾ ਦੇ ਪਿੰਡ ਜੀਦਾ ਦੇ ਵਿੱਚ ਫਿਰ ਹੋਏ ਨੇ ਦੋ ਬਲਾਸਟ। ਮੁਲਜ਼ਮ ਗੁਰਪ੍ਰੀਤ ਦੇ ਘਰ ਦੇ ਵਿੱਚ ਮੁੜ ਦੋ ਧਮਾਕੇ ਹੋਣ ਦੀ ਖਬਰ ਹੈ। ਮੌਕੇ ਤੇ ਜਲੰਧਰ ਤੋਂ ਬੰਬ ਡਿਫਿਊਜ਼ ਜਿਹੜੀ ਟੀਮ ਹੈ ਉਹਨਾਂ ਨੂੰ ਵੀ ਸੱਦਿਆ ਗਿਆ, ਉਹ ਵੀ ਪਹੁੰਚੇ ਨੇ। ਬੰਬ ਸਕੁਐਡ ਟੀਮ ਨੇ ਕੈਮੀਕਲ ਸਾਫ਼ ਕੀਤਾ ਹੈ। ਰਿਮੋਟ ਆਪਰੇਟਡ ਵਹੀਕਲ ਦੇ ਨਾਲ ਇਹ ਕੈਮੀਕਲ ਦੀ ਸਫਾਈ ਕੀਤੀ ਗਈ ਹੈ ਤਾਂ ਕਿ ਕਿਸੇ ਜਿਹੜੇ ਜਵਾਨ ਨੇ ਉਹਨਾਂ ਨੂੰ ਕੋਈ ਦਿੱਕਤ ਨਾ ਹੋਵੇ। ਇਸ ਕਰਕੇ ਇਕਵਿਪਮੈਂਟਸ ਬਹੁਤ ਐਡਵਾਂਸ ਨੇ ਅੱਜਕੱਲ, ਤਾਂ ਇਸ ਕੈਮੀਕਲ ਦੀ ਸਫਾਈ ਕੀਤੀ ਗਈ ਹੈ। ਪਿਸਟ੍ਰਿਕ ਐਸਿਡ ਨਾਮ ਦੇ ਖਤਰਨਾਕ ਕੈਮੀਕਲ ਦੇ ਨਾਲ ਇਹ ਧਮਾਕੇ ਹੋਏ ਨੇ। ਇਹ ਪਿਸਟ੍ਰਿਕ ਐਸਿਡ ਕੀ ਹੈ? ਪੀਲੇ ਰੰਗ ਦਾ ਵਿਸਫੋਟਕ ਰਸਾਇਣ ਰਸਾਇਣ ਹੁੰਦਾ ਹੈ, ਰਸਾਇਣਿਕ ਫਾਰਮੂਲਾ ਹੈ ਔਰ ਧਾਤਾਂ ਦੇ ਸੰਪਰਕ ਦੇ ਵਿੱਚ ਆਉਣ ਤੇ ਵਿਸਫੋਟ ਹੁੰਦਾ ਹੈ। ਪਿਸਟ੍ਰਿਕ ਬਣਾ ਸਕਦਾ ਹੈ ਕੌੜਾ ਸਵਾਦ ਵਾਲਾ ਕ੍ਰਿਸਟਲਿਨ।
ਵਿੱਚ ਇੱਕ ਘਰ ਦੇ ਵਿੱਚ ਵਿਸਫੋਟ ਹੋਇਆ ਸੀ, ਜਿਸ ਦੇ ਸਬੰਧ ਵਿੱਚ ਐਫ ਆਈ ਆਰ ਦਰਜ ਕਰਕੇ ਤਫਤੀਸ਼ ਕੀਤੀ ਜਾ ਰਹੀ ਹੈ। ਜਿਹੜੀ ਉੱਥੇ ਬਚੀ ਖੁਚੀ ਜਿਹੜੀ ਵਿਸਫੋਟਕ ਸਮੱਗਰੀ ਹੈ, ਉਹਨੂੰ ਨਕਾਰਾ ਕਰਨ ਵਾਸਤੇ ਜਿਹੜੇ ਬੰਬ ਡਿਸਪੋਜ਼ਲ ਟੀਮਾਂ ਆਈਆਂ ਹੋਈਆਂ ਨੇਗੀਆਂ, ਜਿਨ੍ਹਾਂ ਵੱਲੋਂ ਉੱਥੇ ਬਚੀ ਖੁਚੀ ਵਿਸਫੋਟਕ ਸਮੱਗਰੀ ਨੂੰ ਇਕੱਠਾ ਕਰਕੇ ਡਿਸਟਰੋਏ ਕੀਤਾ ਜਾ ਰਿਹਾ ਹੈ ਤੇ ਜਿਸ ਦੇ ਕਾਰਨ ਛੋਟੇ-ਮੋਟੇ ਜਿਹੜੇ ਵਿਸਫੋਟ ਹੋ ਰਹੇ ਨੇ। ਮੀਡੀਆ ਜਰੀਏ ਮੇਰੀ ਆਮ ਜਨਤਾ ਨੂੰ ਤੇ ਮੀਡੀਆ ਪਰਸਨ ਨੂੰ ਵੀ ਬੇਨਤੀ ਹੈ ਕਿ ਉਸ ਜਗ੍ਹਾ ਤੇ ਨੇੜੇ ਨਾ ਜਾਇਆ ਜਾਵੇ ਤਾਂ ਜੋ ਕੋਈ ਨੁਕਸਾਨ ਨਾ ਹੋ ਸਕੇ।
ਮੈਂ ਜੋ ਜ਼ਿਕਰ ਕਰ ਰਿਹਾ ਸੀ ਕਿ ਇਸ ਐਸਿਡ ਪਿਸਟ੍ਰਿਕ ਐਸਿਡ ਕੀ ਹੈ, ਉਹ ਵੀ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਦੇ ਹਾਂ ਕੁਝ ਗ੍ਰਾਫਿਕਸ ਦੇ ਜ਼ਰੀਏ। ਇਹ ਪੀਲੇ ਰੰਗ ਦਾ ਵਿਸਫੋਟਕ ਰਸਾਇਣ ਹੁੰਦਾ ਹੈ, ਜਿਸ ਨੂੰ ਧਮਾਕਾ ਖੇਜ਼ ਸਮੱਗਰੀ ਆਪਾਂ ਕਹਿ ਸਕਦੇ ਹਾਂ। ਪੀਲੇ ਰੰਗ ਦਾ ਹੁੰਦਾ ਹੈ ਇਹ ਐਸਿਡ, ਜਿਹੜਾ ਪਿੰਡ ਜੀਦਾ ਦੇ ਵਿੱਚ ਉਸ ਨੌਜਵਾਨ ਨੇ ਮੰਗਵਾਇਆ ਸੀ ਆਨਲਾਈਨ। ਰਸਾਇਣਿਕ ਫਾਰਮੂਲਾ C six H three N three O seven ਇਸ ਦਾ ਫਾਰਮੂਲਾ ਹੈ। ਜਿਹੜੇ ਸਾਇੰਸ ਬੈਕਗ੍ਰਾਉਂਡ ਤੋਂ ਹੋਣਗੇ ਬਖੂਬੀ ਇਸ ਨੂੰ ਸਮਝਦੇ ਹੋਣਗੇ। ਇਹ ਧਾਤਾਂ ਦੇ ਸੰਪਰਕ ਦੇ ਵਿੱਚ ਆਉਣ ਤੇ ਜਿਹੜਾ ਵਿਸਫੋਟਕ ਪਿਸਟ੍ਰਿਕ ਬਣਾ ਸਕਦਾ ਹੈ, ਯਾਨੀ ਕਿ ਇਸ ਐਸਿਡ ਦੇ ਨਾਲ ਐਸਿਡ ਨੂੰ ਇਸ ਐਸਿਡ ਨੂੰ ਜਿਹੜੀਆਂ ਧਾਤਾਂ ਨੇ ਉਹਨਾਂ ਦੇ ਸੰਪਰਕ ਦੇ ਵਿੱਚ ਲਿਆ ਕੇ ਬਣਾਇਆ ਜਾਂਦਾ ਹੈ। ਕੌੜਾ ਸਵਾਦ ਵਾਲਾ ਕ੍ਰਿਸਟਲਿਨ ਠੋਸ ਹੈਗਾ। ਖੈਰ, ਇਹ ਜਿਹੜੇ ਇਸ ਦੇ ਨਾਲ ਜੁੜੇ ਹੋਏ ਤੱਥ ਨੇ ਅਸੀਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰ ਰਹੇ ਹਾਂ। ਹੁਣ ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਦੇ ਹਾਂ। ਰਾਹੁਲ ਗਾਂਧੀ ਸੋਮਵਾਰ ਨੂੰ ਪੰਜਾਬ ਦੌਰੇ ਦੇ ਉੱਤੇ ਆ ਰਹੇ ਨੇ, ਪਰ ਉਹਨਾਂ ਦੇ ਪੰਜਾਬ ਆਉਣ ਤੋਂ ਪਹਿਲਾਂ ਹੀ ਸਿਆਸੀ ਘਮਸਾਨ ਪੰਜਾਬ 'ਚ ਸ਼ੁਰੂ ਹੋ ਗਿਆ।
ਰਾਹੁਲ ਗਾਂਧੀ ਪੰਜਾਬ ਆ ਰਹੇ ਨੇ। ਇੱਥੇ ਹੜ੍ਹਾਂ ਦੇ ਨਾਲ ਜੋ ਵੀ ਨੁਕਸਾਨ ਹੋਇਆ ਹੈ, ਉਸ ਦਾ ਜਾਇਜ਼ਾ ਲੈਣਗੇ। ਅੰਮ੍ਰਿਤਸਰ ਅਤੇ ਗੁਰਦਾਸਪੁਰ ਦੇ ਹੜ੍ਹ ਪੀੜਤਾਂ ਦੇ ਨਾਲ ਮੁਲਾਕਾਤ ਕਰਨਗੇ ਅਤੇ ਪਾਰਟੀ ਦੇ ਵੱਲੋਂ ਹਰ ਸੰਭਵ ਮਦਦ ਪਹੁੰਚਾਉਣ ਦੇ ਵੀ ਦਾਅਵੇ ਕੀਤੇ ਜਾਣਗੇ। ਪਰ ਰਾਹੁਲ ਗਾਂਧੀ ਦੇ ਪੰਜਾਬ ਆਉਣ ਤੋਂ ਪਹਿਲਾਂ ਹੀ ਸਿਆਸੀ ਘਮਸਾਨ ਵੀ ਸ਼ੁਰੂ ਹੋ ਗਿਆ। ਬੀਜੇਪੀ ਨੇ ਉਹਨਾਂ ਦੇ ਦੇਰੀ ਦੇ ਨਾਲ ਆਉਣ ਤੇ ਸਵਾਲ ਚੁੱਕਿਆ ਹੈ ਅਤੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ ਕਿਹਾ ਕਿ ਜਦੋਂ ਪੰਜਾਬ ਡੁੱਬ ਰਿਹਾ ਸੀ ਤਾਂ ਉਸ ਵੇਲੇ ਤਾਂ ਉਹ ਮਲੇਸ਼ੀਆ ਦੇ ਵਿੱਚ ਐਸ਼ ਕਰ ਰਹੇ ਸੀ। ਹੁਣ ਸਿਰਫ ਇੱਕ ਸਿਆਸੀ ਡਰਾਮੇਬਾਜ਼ੀ ਹੀ ਕੀਤੀ ਜਾ ਰਹੀ ਹੈ।
ਤੇ ਹੁਣ ਮੈਂ ਰਾਹੁਲ ਗਾਂਧੀ ਜੀ ਨੂੰ ਬੇਨਤੀ ਕਰਕੇ ਤੇ ਪੰਜਾਬ ਦੀ ਕਾਂਗਰਸ ਦੇ ਲੀਡਰਾਂ ਨੂੰ ਪੁੱਛਣਾ ਚਾਹੁੰਦਾ ਬਈ ਹੁਣ ਤੁਸੀਂ ਦੱਸੋ ਰਾਹੁਲ ਗਾਂਧੀ ਕਿਹੜਾ ਘੋੜਾ ਏ? ਮੈਂ ਆਪ ਕੋਈ ਸ਼ਬਦ ਨਹੀਂ ਮਾੜਾ ਵਰਤਣਾ ਚਾਹੁੰਦਾ ਵੀ ਰਾਹੁਲ ਗਾਂਧੀ ਕਿਹੜਾ ਘੋੜਾ ਏ, ਮੈਨੂੰ ਇਹ ਦੱਸ ਦਿਓ ਵੀ ਜਦੋਂ ਹੜ੍ਹ ਆਏ ਹੁਣ ਪੰਜਾਬ, ਹਿਮਾਚਲ, ਉੱਤਰਾਖੰਡ, ਜੰਮੂ ਕਸ਼ਮੀਰ ਉਹ ਡੁੱਬਿਆ ਪਿਆ ਹੋਵੇ, ਲੋਕਾਂ ਨੂੰ ਲੋੜ ਹੋਵੇ, ਇਹ ਕਾਂਗਰਸੀਆਂ ਨੂੰ ਵੀ ਪੁੱਛ ਲਓ ਵੀ ਤੁਸੀਂ ਕੀ ਮੂੰਹ ਮੂੰਹ ਦਿਖਾਉਣ ਜੋਗੇ ਹੋ ਭਾਈ। ਉਹ ਫਿਰ ਰਹੇ ਸੀ ਕਿਹੜੇ ਦੇਸ਼ ਜੀ? ਮਲੇਸ਼ੀਆ। ਮਲੇਸ਼ੀਆ ਦੇ ਵਿੱਚ ਐਸ਼ ਕਰਦੇ ਫਿਰ ਰਹੇ ਸੀ। ਉਧਰ ਵਾਈਸ ਪ੍ਰੈਜ਼ੀਡੈਂਟ ਕੈਂਡੀਡੇਟ ਦੇਤਾ ਤੇ ਜਨਾਬ ਕੈਂਡੀਡੇਟ ਨੂੰ ਖੜਾ ਕਰਕੇ ਚਲੇ ਗਏ ਮਲੇਸ਼ੀਆ।
ਰਾਹੁਲ ਗਾਂਧੀ ਦੇ ਪੰਜਾਬ ਦੌਰੇ ਨੂੰ ਲੈ ਕੇ ਬੀਜੇਪੀ ਦੇ ਸਵਾਲਾਂ ਦਾ ਕਾਂਗਰਸ ਨੇ ਵੀ ਕਾਊਂਟਰ ਕੀਤਾ ਅਤੇ ਕਿਹਾ ਕਿ ਸਵਾਲ ਚੁੱਕਣ ਵਾਲੇ ਇਹ ਉਹੀ ਬਿੱਟੂ ਨੇ ਜਿਨ੍ਹਾਂ ਨੂੰ ਖੁਦ ਰਾਹੁਲ ਗਾਂਧੀ ਉਂਗਲ ਫੜ ਕੇ ਸਿਆਸਤ ਦੇ ਵਿੱਚ ਲਿਆਏ ਸੀ।
ਮੈਂ ਯਾਦ ਕਰਾ ਦਿਆਂ ਬਿੱਟੂ ਜੀ, ਤੁਸੀਂ ਉਹੋ ਹੀ ਹੋ ਜਿਨ੍ਹਾਂ ਨੂੰ ਰਾਹੁਲ ਗਾਂਧੀ ਹੁਣਾਂ ਨੇ ਉਂਗਲ ਫੜ ਕੇ ਸਿਆਸਤ ਦੇ ਵਿੱਚ ਤੁਰਨਾ ਸਿਖਾਇਆ ਸੀ। ਔਰ ਤੁਹਾਨੂੰ ਉਹ ਵੀ ਯਾਦ ਕਰਾ ਦਿਆਂ ਵੀ ਤੁਸੀਂ ਉਹ ਸ੍ਰੀ ਫਤਿਹਗੜ੍ਹ ਸਾਹਿਬ ਦੀ ਸਟੇਜ ਦੇ ਉੱਤੇ ਇੱਕ ਗੱਲ ਕਹੀ ਸੀ ਕਿ ਪੱਗ ਮੈਨੂੰ ਰਾਹੁਲ ਗਾਂਧੀ ਹੁਣਾਂ ਨੇ ਬੰਨਣੀ ਸਿਖਾਈ ਹੈ। ਕੀ ਗੱਲ ਅੱਜ ਸਿਰਫ ਇੱਕ ਛੋਟੇ ਜਿਹੇ ਅਹੁਦੇ ਦੇ ਕਰਕੇ, ਜਿੱਥੇ ਸੁਣਿਆ ਕਿ ਰੇਲਵੇ ਦੇ ਵਿੱਚ ਤੁਹਾਡੀ ਕੋਈ ਮੰਨੀ ਨਹੀਂ ਜਾਂਦੀ, ਸਿਰਫ ਉਹ ਠੰਡੇ ਠੁੰਡੇ ਦੀਆਂ ਰੇਹੜੀਆਂ ਰੂੜੀਆਂ ਲਾਉਣ ਤੱਕ ਦੀ ਤੁਹਾਡੇ ਕੋਲ ਆਗਿਆ ਹੈ, ਉਹਦੇ ਕਰਕੇ ਤੁਸੀਂ ਜਿਹੜਾ ਇੱਕ ਏਡੀ ਵੱਡੀ ਪਾਰਟੀ ਦੇ ਲੀਡਰ ਆਫ ਆਪੋਜੀਸ਼ਨ ਦੇ ਉੱਤੇ ਟਿੱਪਣੀ ਕਰ ਰਹੇ ਹੋ?
ਕਾਬਲੇ ਗੌਰ ਹੈ ਕਿ ਹੜ੍ਹਾਂ ਨੇ ਸੂਬੇ ਦੇ ਸਾਰੇ ਤੇਈ ਜ਼ਿਲ੍ਹਿਆਂ ਦੇ ਵਿੱਚ ਅਜਿਹੀ ਤਬਾਹੀ ਮਚਾਈ ਹੈ ਕਿ ਲੋਕ ਘਰੋਂ ਬੇਘਰ ਹੋ ਗਏ, ਛਪੰਜਾ ਜ਼ਿੰਦਗੀਆਂ ਖਤਮ ਹੋ ਗਈਆਂ, ਫਸਲਾਂ ਉਜੜ ਗਈਆਂ, ਹਜ਼ਾਰਾਂ ਹੀ ਪਸ਼ੂਆਂ ਦੀ ਮੌਤ ਹੋ ਗਈ ਅਤੇ ਤਬਾਹੀ ਅਜਿਹੀ ਕਿ ਪਾਣੀ ਦੇ ਉਤਰਨ ਤੋਂ ਬਾਅਦ ਵੀ ਇਸ ਦੇ ਨਿਸ਼ਾਨ ਅਤੇ ਜ਼ਖਮਾਂ ਤੋਂ ਲੋਕ ਉੱਭਰ ਨਹੀਂ ਪਾ ਰਹੇ। Bureau report, news eighteen Punjab.